ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੋਟਾਂ ਵਾਲੀਆਂ ਪਾਰਟੀਆਂ ਨਾ, ਜਦੋਂ ਮਿੰਨਤਾਂ ਵੋਟਾਂ ਆਉਂਦੀਆਂ ਉਦੋਂ ਮਿੰਨਤਾਂ ਬਹੁਤ ਕਰਦੇ ਆ। ਬਟਨ ਭਾਵੇਂ ਦੋ ਨੰਬਰ ਤੇ ਇੱਕ ਨੰਬਰ ਤੇ ਲੈ ਕੇ ਆਉਣਾ ਜੀ ਤੁਸੀਂ। ਬੜਾ ਅਫਸੋਸ ਹੁੰਦਾ ਯਾਰ, ਜੇ ਇਹਨਾਂ ਨੇ ਕੰਮ ਕੀਤੇ ਹੁਣ ਲੋਕਾਂ ਨੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਹੋਵੇ ਤੇ ਮਿੰਨਤਾਂ ਕਿਉਂ ਕਰਨੀਆਂ ਪੈਣ ਇਹਨਾਂ ਨੂੰ। ਬਹੁਤ ਵਾਰੀ ਇਹ ਗੱਲ ਮੈਂ ਕੀਤੀ ਯਾਰ, ਕੋਈ ਵੀ ਪਾਰਟੀ ਨਾ, ਪਤਾ ਨਹੀਂ ਕੀ ਰੱਬ ਦੀ ਮਰਜ਼ੀ ਹੈ ਜਾਂ ਮੰਨ ਲਓ ਵੀ ਉਹ ਖੱਜਲ ਖੁਆਰੀ ਵਾਲੀ ਗੱਲ ਹੀ ਹੈ ਕਿ ਦਿਲਾਂ ਤੇ ਰਾਜ ਕਰਨ ਵਾਲੀ ਕੋਈ ਪਾਰਟੀ ਨਹੀਂ ਆਈ, ਕੋਈ ਵੀ ਪਾਰਟੀ ਨਹੀਂ। ਹਾਂ, ਵਿੱਚ ਇਹ ਨਹੀਂ ਮੈਂ ਕਹਿੰਦਾ, ਚੰਗੇ ਕੰਮ ਕੁਛ ਹੁੰਦੇ ਵੀ ਆ ਪਾਰਟੀਆਂ ਵੱਲੋਂ, ਪਰ ਯਾਰ ਜਿਹੜੀ ਨਾ ਕਿਤੇ ਪੰਜਾਬ ਦੇ ਵਿੱਚ ਕਮੀ ਕਿਸ ਗੱਲ ਦੀ ਹੈ, ਕੋਈ ਪਾਣੀ ਦੀ ਘਾਟ, ਕੋਈ ਫਸਲ ਪੱਖੋਂ ਘਾਟ। ਪਰ ਪਤਾ ਕੀ, ਇੱਕ ਗੱਲ ਬਹੁਤ ਸੋਚਣ ਵਾਲੀ ਹੈ ਕਿ ਕਿਸੇ ਵੀ ਪਾਰਟੀ ਨੇ ਪੰਜਾਬ ਦੇ ਵਿੱਚ ਨਾ, ਜਿਵੇਂ ਕਿ ਕਿਸਾਨੀ ਮੁੱਦੇ ਤੇ ਗੱਲ ਕਰ ਲਈਏ, ਖਾਦਾਂ, ਤੇਲ, ਕੋਈ ਪੰਜਾਬ ਨੂੰ ਨਾ ਮਤਲਬ ਕਿ ਠੱਗਣ ਵਾਲਾ ਕੰਮ ਹੀ ਕੀਤਾ ਇਹਨਾਂ ਵਿਸ਼ਿਆਂ ਦੇ ਵਿੱਚ। ਗੈਸ, ਇਹਦੀਆਂ ਚੀਜ਼ਾਂ 'ਤੇ ਮਹਿੰਗਾਈ ਹੈ ਨਾ ਜਿਹੜੀ, ਕਿਉਂਕਿ ਸ਼ਾਇਦ ਆਪ ਦੋਸਤ ਕਈ ਵਾਰੀ ਰਿਪੋਰਟਾਂ ਪੜ੍ਹਦੇ ਹੋ, ਮੇਰੇ ਖਿਆਲ ਦੇ ਵਿੱਚ ਕਈ ਦੇਸ਼ਾਂ ਦੇ ਵਿੱਚ ਮੰਨ ਲਈਏ, ਚੱਲ ਆਪਾਂ ਸਟੇਟਾਂ ਨਹੀਂ ਕਹਿੰਦੇ, ਕਿਉਂਕਿ ਭਾਰਤ ਦੀ ਸਰਕਾਰ ਦਾ ਤਾਂ ਇਹੀ ਟੀਚਾ ਕਿ ਲੋਕਾਂ ਦੀਆਂ ਜੇਬਾਂ ਦੇ ਵਿੱਚ ਕਿੰਨਾ ਕੁ ਪੈਸਾ ਹੈ, ਇਹ ਪੈਸੇ ਨੂੰ ਕਿਵੇਂ ਸਰਕਾਰ ਦੇ ਖਾਤੇ ਦੇ ਵਿੱਚ ਲਿਆਂਦਾ ਜਾਵੇ। ਜੇ ਮੋਦੀ ਦਾ ਇਹ ਮਨਸੂਬਾ ਨਾ ਹੁੰਦਾ ਤਾਂ ਉਹ ਨੋਟਬੰਦੀ ਕਦੇ ਵੀ ਨਹੀਂ ਕਰਦਾ ਸੀ। ਅਤੇ ਜਦੋਂ ਮੋਦੀ ਨੇ ਨੋਟਬੰਦੀ ਕੀਤੀ ਸੀ ਨਾ, ਸੋਚ ਦੋਸਤੋ ਆਪੋ ਆਪਣੀ ਹੁੰਦੀ ਹੈ, ਪਰ ਮੇਰੇ ਮਨ ਦੀ ਗੱਲ ਹੈ, ਮੇਰੇ ਦਿਮਾਗ 'ਚ ਇੱਕ ਗੱਲ ਵੱਜੀ ਸੀ। ਹਾਲਾਂਕਿ ਮੋਦੀ ਨੂੰ ਬਣੇ ਨੂੰ ਕੁਛ ਟਾਈਮ ਹੀ ਹੋਇਆ ਸੀਗਾ, ਮੈਂ ਕਿਹਾ ਵੀ ਇਹ ਬੰਦਾ ਮਹਿੰਗਾਈ ਵੀ ਕਰੂਗਾ, ਇਹ ਲੋਕਾਂ ਦੀਆਂ ਜੇਬਾਂ ਦੇ ਵੱਲ ਇਹਦਾ ਧਿਆਨ ਹੋ ਗਿਆ, ਇਸੇ ਕਰਕੇ ਹੀ ਕਰਕੇ ਹੀ ਇਸ ਬੰਦੇ ਨੇ ਨੋਟਬੰਦੀ ਕੀਤੀ ਹੈ ਕਿ ਪਤਾ ਲੱਗੇ ਕਿੰਨਾ ਕੁ ਪੈਸਾ ਲੋਕਾਂ ਦੇ ਕੋਲ, ਸਾਰਾ ਪੈਸਾ ਇੱਕ ਵਾਰ ਬੈਂਕਾਂ ਦੇ ਵਿੱਚ ਆ ਜਾਵੇ।
ਤੇ ਜਿਨ੍ਹਾਂ ਨੇ ਜੇ ਹੋਵੇ ਨਾ ਕੋਈ ਆਪਣੇ ਦੋਸਤੋ, ਤੁਹਾਡੇ ਮਨ ਦੇ ਵਿੱਚ ਵੀ ਇਹ ਗੱਲ ਹੋਵੇ ਕਿ ਦੋ ਨੰਬਰ ਦਾ ਪੈਸਾ ਸੀਗਾ ਜਿਹੜਾ ਉਹ ਬੈਂਕਾਂ ਦੇ ਵਿੱਚ ਆ ਗਿਆ, ਨਹੀਂ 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 ਨਹੀਂ, ਇਹ ਇੱਕ ਮਨ ਦਾ ਵਹਿਮ ਹੋ ਸਕਦਾ ਆਪਣੇ, ਕਿਉਂਕਿ ਜਿਹੜਾ ਦੋ ਨੰਬਰ ਦਾ ਪੈਸਾ ਸੀ ਨਾ, ਉਹ ਤਾਂ ਤਕੜੇ ਬੰਦਿਆਂ ਨੇ ਲੱਖਾਂ ਰੁਪਈਆ ਰਿਸ਼ਵਤ ਦੇ ਕੇ ਬੈਂਕ ਮੈਨੇਜਰਾਂ ਨੂੰ ਉਹਨਾਂ ਨੇ ਆਪ ਕਵਰ ਕਰ ਲਿਆ। ਮੱਧ ਵਰਗੀ ਲੋਕ ਤੇ ਗਰੀਬ ਲੋਕ ਹੀ ਉਹਨਾਂ ਟਾਈਮਾਂ ਦੇ ਵਿੱਚ ਵੀ ਬੈਂਕਾਂ ਦੇ ਅੱਗੇ ਲਾਈਨਾਂ ਬਣਾ ਬਣਾ ਖੜ੍ਹਦੇ ਰਹੇ ਆ। ਮੋਦੀ ਵਰਗਿਆਂ ਨੇ ਵੀ ਤਸਵੀਰਾਂ ਤਾਂ ਖਿਚਾਈਆਂ ਆਪਣੀ ਮਾਂ ਨੂੰ ਲਾਈਨ 'ਚ ਲਾਉਣ ਦੀਆਂ, ਪਰ ਸੋਚਣ ਵਾਲੀ ਗੱਲ ਸੀ ਕਿ ਇਹਨੇ ਕਿਹੜੀ ਖੰਡ ਚਾਹ ਲਿਆ ਕੇ ਆਉਣੀ ਸੀਗੀ ਮੋਦੀ ਦੀ ਮਾਂ ਨੇ ਬਈ। ਸੋ ਇਹ ਪਤਾ ਕੀ ਹੈ, ਇਹ ਲੋਕਾਂ ਨੂੰ ਬੁੱਧੂ ਬਣਾਉਣ ਹੁੰਦਾ। ਹੁਣ ਤੱਕ ਸੈਂਟਰ ਸਰਕਾਰ ਤੋਂ ਲੈ ਕੇ ਬਾਹਲੀਆਂ ਗੱਲਾਂ ਨਾ ਕਰੀਏ, ਆਪਾਂ ਪੰਜਾਬ ਦੇ ਵਿੱਚ ਰਹਿ ਰਹੇ ਹਾਂ। ਪੰਜਾਬ ਦੀ ਸਰਕਾਰ ਤਾਂ ਖਾਸ ਕਰਕੇ ਹੀ ਲੋਕਾਂ ਨੂੰ ਬੁੱਧੀ ਬੁੱਧੂ ਬਣਾਉਂਦੀ ਆਈ ਹੈ ਤੇ ਬਣਾ ਵੀ ਰਹੀ ਹੈ। ਦੋਸਤੋ, ਇੱਕ ਗੱਲ ਮੈਂ ਬਹੁਤ ਵਾਰੀ ਸੋਚਦਾ ਹੈ ਕਿ ਸਾਡੀ ਖੇਤਰੀ ਪਾਰਟੀ ਸੀ ਨਾ, ਜਿਹਨੂੰ ਆਪਾਂ ਕਹਿ ਦਈਏ, ਉਹ ਅਕਾਲੀ ਦਲ ਦੀ ਪਾਰਟੀ ਸੀ, ਪਰ ਗਲਤੀਆਂ ਤਾਂ ਯਾਰ ਉਹਨਾਂ ਨੇ ਵੀ ਬਹੁਤ, ਲੋਕਾਂ ਦੇ ਮਨ ਟੁੱਟ ਗਏ। ਮਨ ਕਿਵੇਂ ਟੁੱਟ ਗਏ? ਕਿਉਂਕਿ ਗੁਰੂ ਮਹਾਰਾਜ ਦੀ ਬੇਅਦਬੀ ਦਾ ਮੁੱਦਾ ਬਣ ਗਿਆ, ਚਾਹੇ ਉਹਨਾਂ ਨੇ ਕੀਤਾ ਜਾਂ ਨਹੀਂ ਕੀਤਾ। ਗੁਰੂ ਮਹਾਰਾਜ ਜੀ ਦੇ ਸਰੂਪ ਗਾਇਬ ਹੋਣ ਦਾ ਮੁੱਦਾ ਬਣ ਗਿਆ, ਸਰਸੇ ਵਾਲੇ ਦੇ ਨਾਲ ਜੁੜਨ ਦਾ ਮੁੱਦਾ ਬਣ ਗਿਆ। ਅਕਾਲੀ ਪਾਰਟੀ ਇਸ ਕਰਕੇ ਲੋਕਾਂ ਦੇ ਮਨਾਂ ਤੋਂ ਲਹਿ ਗਈ। ਕਾਂਗਰਸ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ, ਉਹ ਮਨਾਂ ਤੋਂ ਲਹਿ ਗਈ। ਇਹ ਨਹੀਂ ਕਹਿੰਦਾ ਮੈਂ ਕਿ ਵੀ ਜਮਾਂ ਹੀ ਹਰ ਪਾਰਟੀ ਦੇ ਨਾਲ ਚੰਗੇ ਮਾੜੇ ਬੰਦੇ ਜੁੜੇ ਹੀ ਹੁੰਦੇ ਆ। ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਇੰਨਾ ਸਮਰਥਨ ਦਿੱਤਾ, ਇੰਨਾ ਸਿਰ ਮੱਥੇ ਤੇ ਰੱਖ ਕੇ ਜਿਤਾਇਆ ਸੀ ਕਿ ਬਾਨਵੇਂ ਐਮ ਐਲ ਏ ਮੇਰੇ ਖਿਆਲ ਦੇ ਵਿੱਚ ਅੱਜ ਤੱਕ ਨਹੀਂ ਬਣੇ ਹੋਣੇ ਕਿਸੇ ਪਾਰਟੀ ਦੇ, ਮੇਰੇ ਧਿਆਨ ਦੇ ਵਿੱਚ ਤਾਂ ਨਹੀਂ ਬਣੇ। ਪਰ ਯਾਰ ਇਹਨਾਂ ਨੇ ਵੀ ਕੁਛ ਨਹੀਂ ਕੀਤਾ ਯਾਰ, ਪੰਜਾਬ ਦਾ ਕੋਈ ਸਵਾਰਾ ਹੀ ਨਹੀਂ ਗਾ। ਨੌਜਵਾਨਾਂ ਦੀਆਂ ਮੌਤਾਂ ਨਹੀਂ ਰੁਕੀਆਂ ਪੰਜਾਬ ਚੋਂ, ਨਸ਼ੇ ਦੀ ਦਲਦਲ ਦੇ ਵਿੱਚੋਂ ਲੋਕ ਨਿਕਲੇ ਹੀ ਨਹੀਂ। ਕੋਈ ਫਸਲ ਬ ਚਲੋ ਫਸਲ ਜਿਹੜੀ ਬਦਲਣਾ ਨਾ, ਉਹ ਤਾਂ ਲੋਕਾਂ ਦੇ ਅਸਲ ਵਿੱਚ ਮਨ ਹੁੰਦੇ ਆ, ਕਿਉਂਕਿ ਇਹ ਵੀ ਸਾਨੂੰ ਸਮਝਣ ਦੀ ਲੋੜ ਹੈ ਕਿ ਜਿਹੜਾ ਝੋਨਾ ਹੈ ਇਹ ਸਾਡੀ ਫਸਲ ਹੈ ਨਹੀਂ, ਇਹ ਤੋਂ ਬਚੋ ਲੋਕੋ। ਚੰਗੀਆਂ ਫਸਲਾਂ ਸਾਡੇ ਖਾਣ ਪੀਣ ਫਲ ਫਰੂਟ ਵਾਲੇ ਪਾਸੇ ਹੋਵੋ, ਵਧੀਆ ਫਸਲਾਂ ਬੀਜੋ, ਵਧੀਆ ਮੁੱਲ ਮਿਲੇ। ਨਹੀਂ ਤਾਂ ਇਹਨਾਂ ਸਰਕਾਰਾਂ ਨੇ ਤੁਹਾਨੂੰ ਕੰਗਾਲ ਕਰ ਦੇਣਾ ਇੱਕ ਦਿਨ। ਬਚੋ, ਇਕੱਠੇ ਹੋ, ਜਾਗੋ। ਵੀਡੀਓ ਲੰਮੀ ਹੋ ਗਈ ਹੈ ਦੋਸਤੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।